ਦਸ ਜਣੇ ਆ ਆ ਦਸ
ਪਾ ਉਹ ਕਹਿੰਦਾ ਨਾਗਵਾਲ ਪਾ।
ਹੈ ਛੱਜੂ ਚਲਾਊਗਾ ਡਰਾਈਵਰ।
ਰੱਸੀ ਇਹੋ ਜੀ ਬੰਨੀ ਖੁੱਲੇ ਨਾ ਕਿਤੇ ਪਿਛਲਿਆਂ ਨੂੰ ਮਰਵਾ ਦੇ। ਲਵਲੀ, ਇੱਕ ਮਿੰਟ ਆ ਡਾਰਲਿੰਗ ਤੇਰੇ ਕੋਲ ਹਨਾ, ਤੂੰ ਕੁਛ ਨਹੀਂ ਕਰਨਾ, ਝਟਕਾ ਨਹੀਂ ਮਾਰਨਾ, ਤਾਂ ਰੇਸ ਜਮਾ ਇੱਕ ਇੱਕ ਜਗ੍ਹਾ ਰੱਖਣੀ ਆ। ਕੀ ਛੱਡੀਆਂ ਦਾ
ਉਹ ਸਹੀ ਹੈ, ਤੂੰ ਤਾਂ ਉਹੀ ਭੌਂਕੀ ਜਾਂਦਾ, ਕੀ ਪਤਾ ਤੈਨੂੰ ਟਰੈਡ ਬਾਰੇ। ਤੈਨੂੰ ਕੀ ਪਤਾ ਟਰੈਡ ਉਧਰ ਨੂੰ
ਹੈਗੀ? ਉਹ ਨਹੀਂ ਦਬਦਾ। ਰੋਕੀ ਵੀਡੀਓ, ਰੋਕੀ ਵੀਡੀਓ। ਇਹ ਲੈ, ਇਹ ਲੈ, ਦੱਬ ਲਿਆ ਤੇਰੇ ਸਾਥ ਕੇ ਓਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਆ ਤੁਹਾਡਾ ਆਪਣੇ ਨਿਊ ਬਲੌਗ ਦੇ ਵਿੱਚ। I hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਕਰਨ ਜਾ ਰਹੇ ਹਾਂ ਜੀ ਇੱਕ ਯੂਨੀਕ ਜਿਹਾ ਚੈਲੰਜ ਬਲੌਗ ਪਾਉਣ ਜਾ ਰਹੇ ਹਾਂ ਆਪਾਂ, ਜਿਸ ਦੇ ਵਿੱਚ ਕੀ ਆਪਾਂ ਟਰੈਕਟਰ ਦੇ ਐਂਟੀ ਦੋ ਚਾਰ ਆਪਣੇ ਜਿਹੜੇ ਬੰਦੇ ਨੇ ਉਹ ਲਾਵਾਂਗੇ। ਮਤਲਬ ਬਲੌਗ ਦੇ ਵਿੱਚ ਆਪਾਂ ਟਰੈਕਟਰ ਦੇ ਵਿਰੁੱਧ ਬੰਦਿਆਂ ਤੋਂ ਜ਼ੋਰ ਮਰਵਾਵਾਂਗੇ ਤੇ ਜਿਹੜੀ ਰੇਸ ਆ ਟਰੈਕਟਰ ਦੀ ਉਹ ਆਪਾਂ ਵੀਹ ਤੀਹ ਤੇ ਜਿੱਥੇ ਵੀ ਖੜਦੀ ਆ ਉੱਥੇ ਖੜਾਵਾਂਗੇ, ਕਿਉਂਕਿ ਬੰਦੇ ਆਪਣੇ ਨੇ ਘੱਟ, ਬੰਦੇ ਘੱਟ ਵੀ ਨੇ ਤੇ ਕਮਜ਼ੋਰ ਵੀ ਨੇ, ਸਾਰੀ ਬੱਚੀ ਚੱਕੀ ਫਿਰਦੇ ਆਪਾਂ ਜਿਹੜੇ ਆਪਣੇ ਨਾਲ ਹੁੰਦੇ ਨੇ।
ਕਿਉਂਕਿ ਬੰਦੇ ਘੱਟ
ਉਸ ਤੋਂ ਬਾਅਦ ਟਰੈਕਟਰ ਤੇ ਜਿਹੜਾ ਬੰਦਾ ਬੈਠੂਗਾ ਉਹਨੂੰ ਆਪਾਂ ਇੱਕ ਟਾਰਗੇਟ ਦਵਾਂਗੇ ਵੀ ਉਰੇ ਤੱਕ ਹੀ ਰੇਸ ਰੱਖਣੀ ਆ, ਨਾ ਵਧਾਉਣੀ ਆ ਨਾ ਘਟਾਉਣੀ ਆ। ਤਾਂ ਰੇਸ ਦਾ ਜਮਾਂ ਵੀ ਝੂਟਾ ਨਹੀਂ ਮਰਵਾਉਣਾ, ਕਿਉਂਕਿ ਆਪਣੇ ਜਿਹੜੇ ਬੰਦੇ ਨੇ ਉਹਨਾਂ ਦੀ ਸੱਟ ਫੇਟ ਵੀ ਲੱਗ ਸਕਦੀ ਆ, ਐਂ ਤਾਂ ਢੂਹੀ ਢਾਹੀ ਤੜਾ ਲੈਣ ਉਹ ਹਿੱਲੇ ਜਾਣ, ਤਾਂ ਕਰਕੇ ਸਾਨੂੰ ਬਹੁਤ ਜ਼ਿਆਦਾ ਧਿਆਨ ਰੱਖਣਾ ਪਊਗਾ।
ਡੰਡਾ ਨਹੀਂ ਬਣਾਉਂਦਾ ਕੋਚ ਦਾ ਮੈਂ।
ਉਹ ਚਲੋ ਬਈ ਮੁੰਡਿਓ, ਟਰੈਕਟਰ ਇੰਚ ਨਹੀਂ ਤੁਰਨਾ ਚਾਹੀਦਾ। ਮੈਂ ਕਹਿ ਕੇ ਆਇਆ ਸਾਰੇ ਪਿੰਡ 'ਚ ਵੀ ਇੰਚ ਨਹੀਂ ਤੁਰਨ ਦਿੰਦੇ ਟਰੈਕਟਰ, ਫੇਰ ਹੀ ਮਾੜਾ ਮੋਟਾ ਵੀਡੀਓ ਸਭ ਟਰੈਕਟਰ ਨੂੰ ਐ ਖਿੱਚਣਾ, ਮੰਨ ਲਓ ਵੀ ਮੰਨ ਲਓ ਉਹ ਐ ਨਹੀਂ, ਜਦੋਂ ਮੰਨ ਲਾ ਵੀ ਟਰੈਕਟਰ ਉਹਨੇ ਗੇਅਰ ਪਾਤਾ, ਮੰਨ ਲਾ ਵੀ ਐ ਖਿੱਚਣਾ, ਤੁਰਨ ਨਹੀਂ ਦੇਣਾ।
ਅੱਛਾ ਵੀ ਟਰੈਡ ਨੂੰ ਪਿੱਛੇ ਖਿੱਚਣਾ। ਟਰੈਡ ਯਾਰ ਕਿੱਥੇ ਟਰੈਡ ਤਾਂ ਉਹੀ
ਹਾਂ ਲੋ, ਸਮਝ ਗਏ ਤੁਸੀਂ ਗੱਲ ਮੇਰੀ? ਬਸ ਟਰੈਕਟਰ ਨਹੀਂ ਤੁਰਨ ਦੇਣਾ, ਠੀਕ ਹੈ? ਆ ਜਾਓ ਫਿਰ ਤੁਹਾਨੂੰ ਸਿਖਾਉਣਾ ਕਿਵੇਂ ਖਿੱਚਣਾ ਕਿਵੇਂ, ਠੀਕ ਹੈ? ਆ ਜਾਓ।
ਲਾਇਆ ਵੀ ਮਿੱਤਰੋ ਇੱਕ ਦੀ ਬਿੰਦਰ ਸਰਦਾਰ ਕਹਿੰਦੇ ਕੋਚ ਬਣ ਕੇ ਇਹਨੂੰ ਦੱਸ ਰਿਹਾ ਮੁੰਡੇ ਨੂੰ, ਤੇ ਮੁੰਡੇ ਵੀ ਕਹਿੰਦੇ ਤਿਆਰ ਬਰ ਤਿਆਰ ਨੇ। ਗੇਮ ਸਟਾਰਟ ਕਰਾਂ ਦਾ ਹੋਇਆ ਬਿੰਦਰ, ਏ ਚੱਲ ਬਈ। ਲੈ ਬਈ ਗੇਮ ਹੋ ਚੁੱਕੀ ਹੈ ਕਹਿੰਦੇ ਸਟਾਰਟ। ਮੁੰਡੇ ਮਾਰ ਰਹੇ ਨੇ ਜ਼ੋਰ ਪੂਰਾ, ਦੇਖੋ ਬਣਦਾ ਕੀ ਆ। ਇੱਕ ਪਾਸੇ ਕਰਨ ਤੇ ਹੈਰੀ ਨੇ ਤੇ ਦੂਜੇ ਪਾਸੇ ਆਕਾਸ਼ ਸਿੱਧੂ ਦੇ ਨਾਲ ਵਰੁਣਾ। ਮੇਰੇ ਮਿੱਤਰੋ ਮੁਕਾਬਲਾ ਪੂਰਾ ਚੋਟੀ ਦਾ, ਦੇਖੋ ਬਣਦਾ ਕੀ ਆ। ਏ ਲੈ, ਏ ਲੈ, ਢਹਿਣ ਵਾਲੀਆਂ ਨੇ ਢੇਰੀਆਂ। ਏ ਲੈ, ਏ ਏ ਏ ਏ ਏ ਚੱਕ ਬਈ।
ਆਹ ਮੁੰਡੇ ਨੂੰ ਜਿੱਤ ਹੈ, ਆ ਜਾ ਥਾਪੀ ਲੈ ਜਾ ਮੁੰਡਿਆ। ਇਹਨੂੰ ਮੂਹਰੇ ਲਾਉਣਾ ਬਾਈ, ਇਹ ਮੁੰਡੇ ਨੂੰ ਮੂਹਰੇ ਲਾਉਣਾ ਥਾਪੀ। ਤੂੰ ਵੀ ਲੈ ਗੁੱਡ। ਸੋਨੂੰ ਜੀ ਸਿਖਾ ਰਿਹਾ ਵੀ ਟਰੈਕਟਰ ਤੋਂ ਹਾਰਨਾ ਨਹੀਂ, ਠੀਕ ਹੈ? ਪਹਿਲਾਂ ਬੰਦੇ ਖੇਤੀ ਕਰਦੇ ਸੀ ਟਰੈਕਟਰ ਨਾਲ, ਉਹ ਤਗੜੇ ਸੀਗੇ, ਠੀਕ ਹੈ? ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਮੂਹਰੀਆਂ ਟੰਗਣੀਆਂ ਨੇ, ਟੰਗਣੀਆਂ। ਉਸ ਤੋਂ ਬਾਅਦ ਗ੍ਰਿਪ ਲਾਉਣਾ ਪੈਰਾਂ ਦਾ, ਹਾਂ ਐਂ, ਠੀਕ ਹੈ? ਜਦੋਂ ਮੰਨ ਲਾ ਟਰੈਕਟਰ ਨੇ ਗੇਅਰ ਪਾਤਾ ਵੀ ਪਾਤਾ, ਫਿਰ ਠੀਕ ਹੈ। ਚਲੋ ਟਰੈਕਟਰ ਆ ਗਿਆ, ਟਰੈਕਟਰ ਦਿਖਾ ਦੇ ਬਾਈ। ਆ ਗਿਆ, ਦੇਖ ਆ ਰਹੀ ਹੈ ਆਵਾਜ਼।
ਲਓ ਜੀ, ਟਰੈਕਟਰ ਆ ਚੁੱਕਿਆ ਤੁਹਾਡੇ ਸਾਹਮਣੇ ਹਨਾ। ਟਰੈਕਟਰ ਵੀ ਦੋ ਤਿੰਨ ਬੰਦੇ ਲਈ ਆਉਂਦਾ, ਨਹੀਂ ਤਾਂ ਬਲੌਗ ਵੱਡਾ ਕਰਨਾ ਪਈ ਥੋੜਾ ਜਿਹਾ, ਕਿਉਂਕਿ ਕੱਲੇ ਕੱਲੇ ਦਾ ਜ਼ੋਰ ਆਪਾਂ ਦਿਖਾਉਣਾ ਟਰੈਕਟਰ ਦੇ ਵਿਰੁੱਧ ਵੀ ਕੀ ਚ ਕਿੰਨਾ ਜ਼ੋਰ ਹੈ। ਆ ਮੁੰਡਿਆਂ ਨੂੰ ਵੀ ਸਿਖਾਉਣਾ ਪਊ ਹੁਣ, ਬਿੰਦਰ ਸਰਦਾਰ ਕੋਚ ਸਾਹਿਬ ਸਿਖਾਉਣਗੇ। ਪਰ ਓਏ ਆ ਜਾ ਅੱਗੇ ਮੈਦਾਨ 'ਚ, ਗਰਾਊਂਡ 'ਚ ਚੱਲ, ਗਰਾਊਂਡ 'ਚ।
ਠੰਡਾ ਹੋ ਜਾ।
ਇੱਧਰ ਰਿਹਰਸਲ ਕਰ ਕਰਕੇ ਥੱਕ ਗਏ ਬਾਈ ਬਿੰਦਰ ਸਰਦਾਰ ਹੋਰੀ, ਪਾਣੀ ਪੀਣ ਲੱਗੇ ਨੇ ਹੁਣ।
ਪਾਣੀ ਦੀ ਕੀ ਲੋੜ ਹੈ?
ਸੋਨੂੰ ਕੀ ਲੋੜ ਆ ਪਾਣੀ ਦੀ, ਟਰੈਕਟਰ ਤੇ ਐਵੇਂ ਯਾਰ, ਕਮਾਲ ਆ ਤੁਹਾਡੀ ਯਾਰ।
ਭੈਣ ਦੀ ਬੱਖੀਆਂ ਤੋੜਤੀਆਂ ਨੇ ਲਵਲੀ ਨੇ ਵੜਕਾ ਵੜਕਾ।
ਲੈ ਪਾਣੀ ਮੈਨੂੰ ਵੀ ਦੇ ਦੇ ਯਾਰ, ਬਹੁਤ ਚਿਰ ਹੋ ਗਿਆ ਬੋਲਦੇ ਨੂੰ ਮੈਨੂੰ।
ਉਹ ਖੇਡ ਚ ਵੀ ਲੋਦੇ
ਓ ਓ ਉਧਰ ਵੀ ਲੈ ਚੱਲ ਪਾਣੀ ਤਾਂ ਖੇਲ ਚ।
ਤੁਸੀਂ ਪਾਣੀ ਬਹੁਤ ਹੀ ਉਹ ਹੈ ਜੀ। ਬੰਦੇ ਪੂਰੀ ਐਨਰਜੈਟਿਕ, ਬੰਦੇ ਪੂਰੇ ਐਨਰਜੈਟਿਕ ਨੇ ਆਪਣੇ ਮਹਾਰਾਜ, ਤੂੰ ਬੋਲਦੇ ਮੇਰੀ ਗੱਲ।
ਲੈ ਪਾਣੀ ਦੇ ਯਾਰ। ਹਾਂ, ਪੂਰੀ એનર્ਜੀ ਆ ਮੁੰਡਿਆਂ 'ਚ।
ਆ ਟ੍ਰਾਂਸਫਾਰਮ ਤੇ ਨਾ ਪਾ ਦੀ।
ਉਹ ਆਈ ਟ੍ਰਿਪਲ ਐਚ ਆ ਗਿਆ ਸੀ।
ਜ਼ੋਰ ਅਜਮਾਉਣ ਆਏ ਨੇ।
ਇਹਦਾ ਯਾਰ ਕੱਚੇ ਚ ਕਰ ਲਿਆ, ਕੱਚੇ ਦਾ ਟਰੈਕਟਰ ਦਬੂਗਾ ਉਹ।
ਉਹ ਤੇਰੀ ਭਾਂ ਨੂੰ ਡਿੱਗਿਆ ਦੀ ਓਏ।
ਟੋਚਨ ਦੀ ਗੱਲ ਹੋ ਰਹੀ ਯਾਰ, ਤੇ ਟੋਚਨਾਂ ਦੀ ਲੱਗੀ ਉਧਰ।
ਉਹਨਾਂ ਦੇ ਤਾਂ ਮੂੰਹ ਤੇ ਮਾਰ, ਉਹਨਾਂ ਲਈ ਤਾਂ ਕੰਮ ਹੀ ਨਹੀਂ ਕੋਈ ਹੋਰ।
ਨਾਲੇ ਉਹਨਾਂ ਨੂੰ ਕੋਈ ਚੱਕਣ ਨਹੀਂ ਦਿੰਦਾ।
ਹਾਂ, ਕਰੋ ਸੰਦ ਨਹੀਂ ਚੱਕਣ ਦਿੰਦੇ ਉਹਨਾਂ ਨੂੰ ਜਿਹੜੇ ਟੋਚਨਾਂ ਦੀ ਗੱਲ ਕਰ ਰਹੇ ਨੇ। ਇਹ ਤਾਂ ਜਮੀ ਥੱਲੀ ਲਾ ਲਏ ਇਹਨਾਂ ਨੇ ਤਾਂ ਵਾਹਣ ਚ ਓਏ।
ਓਏ
ਦਸ ਆ ਤੈਨੂੰ ਹੱਲਾ ਸ਼ੇਰੀ ਦੇ ਦੂੰਗਾ।
ਡਰਾਈਵਰ ਨਹੀਂ ਹੋਈ
ਦਸ ਆ ਪੁੱਤਰੀ, ਦਸ।
ਦਸ ਜਣੇ ਆ, ਆ ਦਸ।
ਪਾ ਉਹ ਕਹਿੰਦਾ ਨਾਗਵਾਲ ਪਾ।
ਕੱਲਾ ਚੱਲੂ ਹੈ, ਛੱਜੂ ਚਲਾਊਗਾ ਡਰਾਈਵਰ।
ਰੱਸੀ ਇਹੋ ਜੀ ਬੰਨੀ ਖੁੱਲੇ ਨਾ ਕਿਤੇ ਪਿਛਲਿਆਂ ਨੂੰ ਮਰਵਾ ਦੇ।
ਡਰਾਈਵਰ ਇਹਨੂੰ ਕਹੇ ਸਿੱਧਾ
ਅੱਠੇ ਰਹਿ ਗਏ।
ਟਰੈਡ ਨੂੰ ਛੱਡਾਂਗੇ ਖਾਲੀ ਲੋਚ ਪਾ ਕੇ, ਫੇਰ ਖੜਾਵਾਂਗੇ, ਫੇਰ ਵਾਵਾਂਗੇ।
ਖਾਲੀ ਲੋ।
ਖਾਲੀ ਲੋ ਕਿਹੜਾ ਹੁੰਦਾ?
ਓਏ
ਖੜ ਜਾਓ
ਓਏ, ਸੀਟ ਤੇ ਨਹੀਂ
ਓਏ
ਉਹ, ਖੜ ਜਾਓ।
ਬਹਿੰਦੇ ਮੈਂ
ਹੁਣ ਤਾਂ ਲੈ ਟਰੈਕਟਰ ਜ਼ੋਰ ਕਿਹੜੇ ਗੇਅਰ 'ਚ ਘੱਟ ਮਾਰਦਾ?
ਹਾਂ
ਉਹ ਸੀਟ ਤੇ ਨਹੀਂ ਬਹਿੰਦੇ ਆਪਾਂ।
ਪਹਿਲੇ ਲੋਚ ਘੱਟ ਮਾਰੂ, ਮਾਰੂਗਾ ਤਾਂ ਐਂ ਕਿ ਚੋਰ ਦਾ ਪਤਾ ਨਹੀਂ ਮੈਨੂੰ ਤਾਂ ਲੂਏ ਬੰਦਿਆਂ ਨੂੰ ਪਹਿਲੇ ਜੀ।
ਪਹਿਲੇ ਲੋ 'ਚ ਜ਼ੋਰ ਤਾਂ ਮਾਰੂ ਪਹਿਲੇ ਹਾਈ
ਓਏ, ਇੰਨੇ ਜਾਣੇ ਓਏ, ਪਹਿਲਾਂ ਲੋ ਤਾਂ ਰੋਕ ਕੇ ਲਾਉਂਗੇ ਤੁਸੀਂ।
ਹਾਂ, ਉਹ ਤੇ ਨਹੀਂ ਬਹਿੰਦੇ, ਇਹਨੂੰ ਐਂ ਛੱਡਾਂਗੇ ਖਾਲੀ।
ਛੱਡ ਦੋ, ਛੱਡ ਦੋ, ਕੁਛ ਨਹੀਂ ਹੁੰਦਾ, ਦੇਖਦੇ ਆ।
ਛੱਡਾਂਗੇ ਭੈਣ ਦੇ
ਟਰੈਕਟਰ ਖਾਲੀ ਛੱਡ ਦਿੰਦੇ ਆ।
ਟਰੈਕਟਰ ਦੀ ਰੇਸ ਨਹੀਂ ਦੱਸਦੇ, ਕਹਿੰਦੇ ਰੇਸ ਨਹੀਂ ਪਤਾ ਹੁੰਦੀ ਰੇਟ।
ਓਏ ਬਾਈ, ਓਏ ਓਏ, ਟਰੈਕਟਰ ਦੀ ਰੇਸ ਇੰਨੀ ਕਿ ਛੱਡ ਦੇ ਵੀ ਬਸ
ਖਾਲੀ ਛੱਡਾਂਗੇ ਟਰੈਡ ਖਾਲੀ।
ਕੀ ਛੱਡੀ ਜਾਂਦਾ।
ਉਹ ਸਹੀ ਐ, ਤੂੰ ਤਾਂ ਵੀ ਭੌਂਕੀ ਜਾਂਦਾ, ਕੀ ਪਤਾ ਤੈਨੂੰ ਟਰੈਡ ਬਾਰੇ। ਤੈਨੂੰ ਕੀ ਪਤਾ ਟਰੈਡ? ਓਏ, ਉਧਰ ਨੂੰ ਮੂੰਹ ਕਰਕੇ ਛੱਡ। ਖਾਲੀ ਛੱਡਾਂਗੇ, ਬਾਹਲਾ ਘੈਂਟ ਬਣਦਾ ਲੱਗੇ।
ਠੀਕ ਹੈ, ਠੀਕ ਹੈ।
ਹਾਂ
ਆ ਤੇਰੇ ਸਾਥ ਕੇ ਇੰਨੀ ਕਿ ਬਹੁਤਾ
ਹਾਂ, ਇੰਨੀ ਕੁ ਤਾਂ ਠੀਕ ਆ। ਓਏ ਲੈਫਟ ਤੇ ਜਾ ਕੇ
ਉਹ ਹਲ ਥੋੜੀ ਲਾਵਾਂਗੇ
ਹਾਲ ਨਹੀਂ ਲਾਉਣੇ ਓਏ।
ਹਲ ਨਹੀਂ ਲਾਉਂਦੇ, ਹਲ ਆ ਚੱਕ।
ਫੇਰ ਭੈਣ ਚੋ ਪਤਾ ਕਿਵੇਂ ਲੱਗੂ ਬੰਦੇ ਦਾ।
ਓਏ ਓਏ, ਹਾਲ ਠੀਕ ਦੀ ਓਏ ਪਿੰਦਰਾ,
ਓਏ ਹਲਾ ਤੋਂ ਬੜਾ ਕਿੱਥੇ
ਇੰਨੀ ਕਿ ਚੱਲਦਾ ਰਹਿਣ ਦੇ। ਹਾਂ,
ਹਲ ਲਾ ਦੇ ਨਾਲੇ ਹਲਾਂ ਤੋਂ ਬਿਨਾ ਕਿਵੇਂ ਖਿੱਚ ਲੈਣਗੇ ਇਹ?
ਲੋ ਲਾ ਕੇ ਛੱਡ ਦੇ ਓਏ, ਸਹੀ ਗੱਲ ਆ ਜਮਾ।
ਕਿੱਧਰੋਂ ਬਣਾਏਗਾ ਵੀਡੀਓ ਤੇ ਕਿੱਧਰੋਂ ਵਧੀਆ ਰਹੀ ਹੈ?
ਮੈਂ ਸਾਈਡ ਤੋਂ ਬਣਾਉਂਗਾ ਇਧਰੋਂ, ਤੁਸੀਂ ਇੱਧਰ ਹੋ ਜਾਓ।
ਖਾਲੀ ਛੱਡਾਂਗੇ
ਓਏ ਆ ਰੇਤਾ ਕਿਉਂ ਉਠਾਈ ਜਾਂਦੇ ਓਏ? ਹਾਂ, ਚੌੜ ਵਾਲੀ ਕਰਦੇ ਨੇ।
ਟਰੈਕਟਰ ਨੂੰ ਰੱਖਾਂਗੇ ਪਹਿਲੇ ਲੋਚ ਬਾਈ, ਠੀਕ ਹੈ?
ਟਰੈਕਟਰ ਨੂੰ ਤੋਰਾਂਗੇ।
ਪਹਿਲੇ ਲੋਚ ਤੋਰਾਂਗੇ, ਠੀਕ ਹੈ?
ਹਾਂ ਠੀਕ ਆ, ਇੱਕ ਬੰਦਾ ਦਾ ਬਿਠਾ ਦਿਓ,
ਖਾਲੀ ਤਾਂ ਕਾਹਨੂੰ ਛੱਡਣਾ,
ਉਹ ਵਧੀਆ ਬਣਦੀ ਆ ਬੜਕਾ।
ਪਹਿਲੀ ਵਾਰ ਬਿਠਾ ਲਓ, ਕੋਈ ਗੱਲ ਨਹੀਂ। ਹਾਂ ਹਾਂ
ਹੌਲੀ ਹੌਲੀ ਤੋਰਾਂਗੇ, ਠੀਕ ਹੈ? ਫਿਰ ਦੇਖਾਂਗੇ ਟਰੈਕਟਰ ਖਿੱਚ ਰਿਹਾ ਜਾਂ ਨਹੀਂ, ਠੀਕ ਹੈ?
ਠੀਕ ਆ,
ਚਲੋ
ਐ ਉਰੇ ਚ ਕਰ ਲੈਣੇ ਵਿਚਾਲੀ ਉਹਦੇ ਬਾਹਰ।
ਅੱਗੇ ਕਰ ਲੈ ਟਰੈਕਟਰ ਥੋੜਾ ਜਿਹਾ ਲਵਲੀ।
ਆਪਣੀ ਹਾਈ ਚਲਾ ਕੇ ਉਰੇ ਕਰ ਲੈ।
ਖੜ ਜਾ ਓਏ, ਖੜ ਜਾ।
ਆਈ ਜਾਂਦੀਆਂ ਨੇ ਵਿੱਚ ਯਾਰ। ਉਹ ਪਹਿਲਾਂ ਇਹਦੇ ਉਹ ਵਿਊ ਨਹੀਂ ਆਉਂਦਾ, ਉਹ ਵਿਊ ਨਹੀਂ ਵਧੀਆ ਓਏ। ਉਰੇ ਵਿਊ ਵਾਲਾ
ਬਸ ਉਰੇ ਰੋਕ ਲਾ ਬਹੁਤਾ। ਲੈ ਚਲੋ ਇੱਧਰ ਓਏ, ਚਲੋ ਕਰਾਂ। ਹੋਰ ਹੋਰ ਚਲੋ ਮੇਰਾ ਸ਼ੇਰ ਆ। ਵਧੀਆ ਆ ਰਹੀ ਆ ਬਾਜ, ਇੱਕ ਨੰਬਰ ਆ ਰਹੀ ਆ ਜਮਾ। ਲੈ ਵੀ ਮੁੰਡਿਓ, ਰੈਡੀ ਹੋ ਓਏ? ਜਦੋਂ ਰੈਡੀ ਹੋ ਗਏ ਦੱਸ ਦਿਓ, ਇਧਰੋਂ ਗੇਅਰ ਮਰਵਾ ਦਾਂਗੇ। ਲਵਲੀ ਇੱਕ ਮਿੰਟ ਆ ਡਾਰਲਿੰਗ ਤੇਰੇ ਕੋਲ ਹਨਾ, ਤੂੰ ਕੁਛ ਨਹੀਂ ਕਰਨਾ, ਝਟਕਾ ਨਹੀਂ ਮਾਰਨਾ, ਤਾਂ ਰੇਸ ਜਮਾ ਇੱਕ ਇੱਕ ਜਗ੍ਹਾ ਰੱਖਣੀ ਆ। ਹਾਂ, ਕਿਤੇ ਇਹਨਾਂ ਨੂੰ ਝੂਟਾ ਝਾਟਾ ਪੈ ਜੇ ਫਿਰ ਤੈਨੂੰ ਪਤਾ ਇਕੱਠੇ ਹੋ ਜਾਣਗੇ ਇਹ। ਹਾਂ ਲੈ ਵੀ ਚੱਪਲਾਂ ਕੱਢ ਦੋ ਪਹਿਲਾਂ ਤਾਂ ਓਏ, ਗੇਮ ਦਾ ਰੂਲ ਆ ਇਹ, ਚੱਪਲਾਂ ਨਹੀਂ ਪਾਉਣੀਆਂ ਕਿਸੇ ਨੇ। ਆਹ ਲੋਰ ਆ, ਲੋਰ ਤਾਂ ਚੱਕ, ਇਹ ਵੀ ਰੂਲ ਆ ਗੇਮ ਦਾ। ਉਹ ਰੇਤਾ ਨਾ ਪੱਤਰੇ ਮੂੰਹ ਤੇ ਪੈਣਗੀਆਂ ਫਿਰ, ਰੇਤਾ ਰੂਤਾ ਜਾਣਾ ਡਾ। ਤੂੰ ਲੋਰ ਉੱਪਰ ਚੱਕ, ਲੋਰ ਉੱਪਰ ਚੱਕ ਓਏ, ਟੋਚੇ ਜਾਣ ਕੇ ਨਹੀਂ ਜੋੜ ਕਰ। ਵੀ ਰੈਡੀ ਹੋ? ਦੱਸੋ ਮੁੰਡਿਓ।
ਹਾਂ ਬਈ, ਜੇ ਇੱਕ ਮਿੰਟ ਰੋਕ ਲਿਆ ਜਿੱਤ ਗਏ ਸੀ।
ਹਾਂ, ਜੇ ਇੱਕ ਮਿੰਟ ਰੋਕ ਲਿਆ ਤੁਸੀਂ ਜਿੱਤ ਗਏ, ਜੇ ਟਰੈਕਟਰ ਲੈ ਕੇ ਟਰੈਕਟਰ ਦਾ ਜਿੱਤੂਗੀ, ਮੈਨੂੰ ਪਤਾ ਹੀ ਆ। ਚੱਲ ਵੀ ਲਵਲੀ, ਇੱਕ ਦੋ ਤਿੰਨ। ਰੇਸ ਨਾ ਵਧਾਈ, ਉਰੀ ਰੱਖੀ। ਮਰ ਗਿਆ ਵਾ ਜਮੀ, ਖਰਾਕਾਂ ਗਈਆਂ ਕਿੱਧਰ?
ਉਹਦਾ ਜਮੀ ਪਤੀਲਾ।
ਬਾਈ ਹੱਲ ਲਾ, ਹੱਲ ਵਾਲਾ ਥੱਲੇ, ਹੱਲ ਵਾਲਾ।
ਉਹ ਲੋ ਲਾ
ਕੀ ਆ?
ਹੱਲ ਲਾ
ਹਾਲਾ ਓਏ, ਤੁਸੀਂ ਪਹਿਲਾਂ ਉੱਠ ਖੜੇ ਬਈ, ਤੁਸੀਂ ਕੱਲੇ ਪਿੰਦਰ ਨੇ ਜ਼ੋਰ ਮਾਰਿਆ ਹੋਇਆ ਸੀ ਜਾਂ ਵਰੁਣ ਨੇ।
ਓਏ
ਐਂ ਕਰ, ਹਲ ਲਾ ਦੇ ਬਈ, ਮਗਰ ਹਲ ਵੀ ਲਾ ਦੇ। ਹਾਂ, ਹਲ ਭਾਲ ਦੇਣੇ ਦਸ ਬਾਰਾਂ ਨਾਲ। Second round start now. ਏ ਚੱਲ ਓਏ ਬਿੰਦਰਾ, ਜ਼ੋਰ ਫੁੱਲ ਮਾਰਿਆ ਹੋਇਆ ਮੁੰਡਿਆਂ ਨੇ। ਇਹ ਲੈ ਕਰਨਗੇ ਟਰੈਕਟਰ ਬੰਦ ਐਤਕੀ। ਇਹ ਲੈ, ਇਹ ਲੈ, ਦੱਬ ਲਿਆ ਤੇਰੇ ਸਾਥ ਕੇ ਓਏ। ਜ਼ੋਰ ਮਾਰਿਆ ਬਾਈ ਪੂਰਾ ਮੁੰਡਿਆਂ ਨੇ ਬਾਈ।
ਪੰਕਜ ਇੰਨੇ ਬੰਦੇ ਯਾਰ, ਬੰਦ ਨਹੀਂ ਹੋਇਆ।
ਹਾਂ, ਬੰਦ ਗੱਲ ਪਤਾ ਕੀ ਆ, ਪਹਿਲਾਂ ਇਹ ਪਾਇਆ ਸੀ ਪਹਿਲੇ ਹਾਈ ਚ, ਉਹ ਤੁਹਾਨੇ ਜ਼ੋਰ ਮਾਰਤਾ, ਇਹ ਬੰਦ ਹੋ ਗਿਆ। ਹੁਣ ਲੋ ਚ ਲਾਵਾਂਗੇ, ਟਰੈਕਟਰ ਦਾ ਵੀ ਜ਼ੋਰ ਵੱਜੇ ਯਾਰ, ਨਵਾਂ ਟਰੈਕਟਰ ਆ ਯਾਰ, ਟਰੈਕਟਰ New Holland ਛੱਤੀ ਦੀ ਹੈ, ਬੇਇੱਜ਼ਤੀ ਕਰਾਵਾਂਗੇ ਤੁਹਾਡੇ ਤੋਂ ਲੱਲ ਬੱਲ ਤੋਂ।
ਤੀਜਾ ਲਾ ਦੀ, ਬੰਦ ਕਰਾਂਗੇ।
ਨਾ ਨਾ, ਪਹਿਲਾਂ ਲਾ ਦੇ ਲੋ। ਲੈ ਚਲੋ ਓਏ, ਤੁਸੀਂ ਤਾਂ ਜੰਬਲੇ ਹੋਗੇ ਐ ਵੀ ਸਾਡੇ ਤਾਂ ਜ਼ੋਰ ਏ ਬਹੁਤਾ, ਮਾਸਾ ਜ਼ੋਰ ਨਹੀਂ ਤੁਹਾਡੇ 'ਚ ਤਾਂ।
ਦੇਖਣਾ ਤੁਹਾਡੇ 'ਚ ਵੀ ਜ਼ੋਰ ਦੇਖਣਾ ਹੈ।
ਲੈ ਆ ਦੇਖੀ, ਲੈ ਲੈ ਲੈ,
ਪੀਛੇ ਆਪਣੀ ਤਾਂ ਸਿੱਧੀ ਮਾਡਲ ਵਾਲੀ ਵੀਡੀਓ ਆ।
ਚੱਲ ਚੱਲ, ਮੂਰੇ ਕੋਈ ਨਹੀਂ, ਮੂਰੇ ਲੱਗ ਸਕਦਾ ਰੱਸੇ ਤੇ।
ਓਏ ਡੂੜ ਦਾ ਕਿਲੋ ਬਾਜਣਾ ਤੇ ਮਗਰ ਲੱਗ।
ਮੇਰੀ ਗੱਲ ਸੁਣ।
ਕੋ ਸਾਹਿਬ ਨੂੰ ਪਤਾ, ਕੋ ਸਾਹਿਬ ਤੁਹਾਡੀ ਟੀਮ ਫਲਾਪ ਕਿਉਂ ਚੱਲ ਰਹੀ ਹੈ? ਇਹ ਜਿਹੜਾ ਪਹਿਲਾਂ ਬੰਦ ਹੋ ਗਿਆ ਉਹ ਤਾਂ ਯਾਰ ਟਰੈਕਟਰ ਦੀ ਗਲਤੀ ਹੈ, ਬੰਦ ਆਪ ਹੋਇਆ। ਹੁਣ ਪਹਿਲੇ ਲੋ ਚ ਤੁਹਾਨੂੰ ਕੀ ਲੱਗਦਾ, ਜਿੱਤੋਗੇ ਹਾਰੋਗੇ?
ਮੈਨੂੰ ਐਂ ਲੱਗਦਾ ਵੀ ਜਿੱਤਾਂਗੇ, ਜਿੱਤ ਸਾਡੀ ਹੋਊਗੀ ਹਾਂ, ਕਿਉਂਕਿ ਮੈਂ ਹੁਣ ਮਾੜੇ ਬੰਦੇ ਚੰਡ ਕੇ
ਇਹ ਚ ਵੀ। ਤੁਹਾਡੇ ਤੁਹਾਡੇ ਜਿਹੜੇ ਸਟੂਡੈਂਟ ਨੇ ਨਾ, ਉਹਨਾਂ ਨੂੰ ਚੰਡਣ ਵਾਲਾ।
ਇਹਦਾ ਚਾ ਪਹਿਲੇ ਹਾਈ ਜਿੰਨੀ ਜ਼ੋਰ ਮਾਰੂ, ਮੀਡੀਅਮ ਦੂਜਾ ਲਾ ਲਾ ਕਦੇ। ਓਏ ਮੀਡੀਅਮ ਪਹਿਲਾਂ ਲਾ ਲਾ, ਦੂਜਾ ਲਾ ਲਾ।
ਲੈ ਚਲੋ ਤੇਰਾ ਬਹੁਤ ਹੈ।
ਲੈ ਚਲੋ ਕਰਾਂ, ਚਲੋ ਕੋ ਸਾਹਿਬ।
ਓਏ ਕਹਿੰਦੇ ਲਓ ਰੱਬ ਦਾ ਨਾਮ ਹੈ।
ਓਏ
ਲੈ ਵੀ ਮੁੰਡੇ ਪੀਓ ਚਾਹ, ਖੜ ਜਾ ਮੁੰਡਿਓ।
ਓਏ ਮੇਰੀ ਗੱਲ ਸੁਣ,
ਕਿਹੜਾ ਲਾਇਆ ਗੇਅਰ ਪਹਿਲਾਂ ਲੋ?
ਪਹਿਲਾਂ
ਠੀਕ ਆ। ਲੈ ਵੀ ਬਿੰਦਰ ਸਰਦਾਰ ਦੀ ਟੀਮ ਰੈਡੀ ਆ? ਹਾਂ ਜੀ ਸਰਦਾਰ ਸਾਹਿਬ ਰੈਡੀ ਹੋ?
ਡਿੱਗ ਪਿਓ, ਮੇਰੇ ਤਾਂ ਹੁਣੀ ਜ਼ੋਰ ਲੱਗੀ ਜਾਂਦਾ। ਚੱਲ ਇੱਕ ਦੋ
ਚੱਲ ਬਈ ਤਿੰਨ। ਕਿੱਥੇ ਪੱਤਾ? ਓਏ ਛੱਡੋ ਗੱਲਾਂ, ਓਏ ਅੱਡੀ ਗੱਲ ਨਹੀਂ ਹੈਗੀ, ਓ ਨਹੀਂ ਦਬਦਾ।
ਰੋਕੀ ਵੀਡੀਓ, ਰੋਕੀ ਵੀਡੀਓ, ਰੋਕ।
ਆ ਮਾਰੇ ਭਗਾ ਭਗਾ ਸਾਰੇ ਭਾਈ। ਪਹਿਲੇ ਲੋ ਚਲਾਇਆ ਵਾ ਦੀ ਟਰੈਕਟਰ ਨੇ। ਬਿੰਦਰ ਸਰਦਾਰ ਦਾ ਫੋਨ ਡਿੱਗਿਆ, ਬਿੰਦਰ ਸਰਦਾਰ ਦਾ ਫੋਨ ਵਿੱਚ ਡਿੱਗਿਆ ਦੀ ਕੱਦੂ ਇਹ ਕਰਦਾ ਸੀ, ਬਿੰਦਰ ਸਰਦਾਰ ਦੇ ਫੋਨ ਦਾ ਕੱਦੂ ਕਰਦਾ ਸੀ, ਸਿਰਾ ਕਰਾਤਾ ਓਏ।
ਅਗਲੀ ਵਾਰ ਜਿਆਦੇ ਅਗਲੀ ਵਾਰ ਜਿਆਦੇ ਬੰਦੇ ਕਰਾਂਗੇ।
ਹਾਂ ਸਹੀ ਗੱਲ ਆ। ਹੋ ਨਹੀਂ ਨਹੀਂ ਪਹਿਲਾਂ ਦੇਖਾਂ ਤੇ ਚੱਟਾ ਚੋਟਾ ਵੀ ਲੱਗੀਆਂ ਮੁੰਡਿਆਂ ਦੇ।
ਉਹਦਾ ਵੱਡਾ ਗੇਅਰ ਪਵਾਤਾ ਤੈਂ। ਭੈਣ ਦੀ ਵੱਡਾ ਪਤਾ
ਕੀ ਆ ਮੁੰਡਾ ਉਧਰ ਜਾ ਕੇ ਲੰਬਾ ਪਿਆ ਦੀਗਾ।
ਸੱਟਾਂ ਵੱਜੀਆਂ।
ਕੀ ਹੋਏ ਹੈ?
ਦਬਦਾ ਦਬਦਾ ਕਿੱਥੇ ਇਹ?
ਇਹ ਕਿੱਥੇ ਦਬਦਾ ਝੋਟਾ ਯਾਰ, ਸਹੀ ਗੱਲ ਆ।
ਇਹ ਕਿੱਥੇ ਦਬਦਾ? ਸਪੈਸ਼ਲ ਐਡੀਸ਼ਨ ਹੈ।
ਸਪੈਸ਼ਲ ਐਡੀਸ਼ਨ ਆ ਬਈ, ਨਵਾਂ ਆਇਆ ਇਹ ਐਡੀਸ਼ਨ।
ਛੋਟਾ ਲਿਆ ਓਏ। ਓਏ ਐਂ ਕਰ, ਆ ਖੜਾ ਉਹਦੇ ਮੈਂ ਕਹਿੰਦੇ ਦੋ ਮਿੰਟ ਤੇਰਾ ਛੋਟਾ ਦੇ ਦੇ।
ਕੀ ਛੋਟਾ ਟਰੈਕਟਰ ਕਿਉਂ ਇਹ ਤੋਂ ਦਬ ਗਏ?
ਹਾਂ ਓਏ ਨਹੀਂ, ਇਹ ਤਾਂ ਵਜਨ ਜ਼ਿਆਦੇ ਹੈ।
ਲਓ ਜੀ ਆਹ ਟਰੈਕਟਰ ਤੋਂ ਮੰਨ ਗਏ ਇਹ ਸਾਰੇ ਮੁੰਡੇ ਹਾਰ। ਕਹਿੰਦੇ ਟਰੈਕਟਰ ਵੱਡਾ ਨਿਊ ਐਡੀਸ਼ਨ ਆ, ਬਾਕੀ ਇਹ ਬਾਕੀ New Holland ਛੱਤੀ ਦੀ ਆ, ਜ਼ੋਰ ਜ਼ਿਆਦਾ ਟਰੈਕਟਰ 'ਚ। ਹੁਣ ਟਰੈਕਟਰ ਛੋਟਾ ਲੈ ਕੇ ਆਉਣਾ ਕੋਈ। ਓਏ ਕਿੱਥੋਂ ਲਿਆਉਣਾ ਛੋਟਾ ਟਰੈਕਟਰ? ਚੱਲ ਫਿਰ ਆਹ ਖੜਾ ਆਉਣੇ, ਉਹ ਲੈ ਆਉਣੇ ਆ। ਅਗਲੇ ਬਲੌਗ 'ਚ ਦਿਖਾਵਾਂਗੇ ਦੂਜਾ ਪਾਰਟ, ਦੂਜਾ ਟਰੈਕਟਰ।
ਗਰਮੀ ਗਰਮੀ ਕਰਤੇ ਜੀ, ਠੀਕ ਹੈ, ਇਹਦੇ ਨਾਲ ਤਾਂ ਬਣਨੀ ਨਹੀਂ ਗੱਲ।
ਹਾਂ ਇਹ ਟਰੈਕਟਰ ਵੱਡਾ ਨਿਊ ਐਡੀਸ਼ਨ ਆ, ਬਾਕੀ New Holland ਛੱਤੀ ਦੀ ਸਭ ਤੋਂ ਵੱਡਾ ਟਰੈਕਟਰ ਮੰਨਿਆ ਜਾਂਦਾ ਇਹ।
ਟਰੈਕਟਰ ਵੱਡਾ, ਇਹ ਤਾਂ ਹੈਗੇ ਨੇ, ਇਹ ਤਾਂ ਸੋਲਾਂ ਦੇ ਟਾਇਰ ਨੇ, ਆਪਾਂ ਮੰਗਾਉਂਦੇ ਹੁਣ ਬਾਰਾਂ ਦੇ ਟਾਇਰ ਵਾਲਾ, ਚੌਦਾਂ ਦੇ ਵਾਲਾ ਹੈ।
ਹਾਂ ਅੱਛਾ, ਛੋਟਾ ਉਹ ਟਰੈਕਟਰ, ਉਹ ਛੋਟਾ ਟਰੈਕਟਰ ਉਹਦਾ ਬਲੌਗ ਵੀ ਫਿਰ ਅਲੱਗ ਰੱਖਾਂਗੇ ਆਪਾਂ।
ਹਾਂ ਉਹ ਛੋਟਾ ਟਰੈਕਟਰ, ਉਹਦਾ ਅੱਡ ਰੱਖਾਂਗੇ।
ਉਹ ਕਿਹੜਾ ਟਰੈਕਟਰ ਹੈ?
ਉਹ ਮਹਿੰਦਰਾ ਦੋ ਸੌ ਪੈਂਹਠ ਹੈ,
ਬਸ ਠੀਕ ਆ।
ਪੰਤਾਲੀ ਐ, ਦੋ ਸੌ ਪੰਤਾਲੀ ਦਾ ਤੇਰਾ ਮਾਸੜ ਕੋਈ ਟਰੈਕਟਰ ਹੀ ਨਹੀਂ।
ਹੈਂ ਮਾਰ ਗਿਆ ਕਿਸਾੜੇ ਤੇ। ਲਓ ਜੀ ਉਹ ਚੱਲੇ ਨੇ ਟਰੈਕਟਰ ਖੜਾਉਣਾ New Holland ਦੇ ਕੇ ਅਗਲੇ ਤੋਂ ਮਹਿੰਦਰਾ ਦੋ ਸੌ ਪੰਤਾਲੀ ਓਏ,
ਦੋ ਸੌ ਪੈਂਹਠ।
ਮਹਿੰਦਰਾ ਦੋ ਸੌ ਪੈਂਹਠ ਟਰੈਕਟਰ ਫੜ ਕੇ ਲਿਆ ਰਹੇ ਨੇ ਉਹ। ਉਹਦਾ ਬਲੌਗ ਆ ਜਿਹੜਾ ਆਪਾਂ ਅਗਲੇ 'ਚ ਹੀ ਰੱਖਾਂਗੇ ਉਹ ਟਰੈਕਟਰ ਦਾ। ਤਾਂ ਇਹਦਾ ਕੋਈ ਸੰਦ ਨਹੀਂ ਬਣਾਉਂਦਾ ਇਹਨੂੰ। ਆਹ ਦੇਖੀ, ਲੈ ਲੈ ਲੈ, ਇਹ ਤੇਰੀ ਪਾ ਇਹਨੂੰ ਲੈ, ਕੋਈ ਬੰਦਿਆਂ ਵਾਲੀ ਗੱਲ ਆ ਇਹ ਓਏ।
ਆ ਦੇ ਥੱਲੇ ਲੈ ਥੱਲੇ ਆਉਂਦਾ, ਜ਼ੋਰ ਲਾਓ।
ਆ ਇਹ ਕਰਨਗੇ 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 ਮਨ ਆ ਚੱਕ ਓਏ।